ਸਟਾਰਟ, ਕੱਲ੍ਹ ਉੱਨੀ ਤਰੀਕ ਆ। ਠੀਕ ਹੈ ਜੀ। ਕੱਲ੍ਹ ਨੂੰ ਆ ਬਾਬਾ ਬਸਾਉਣ ਦਾ ਮੇਲਾ ਸ਼ੁਰੂ। ਠੀਕ ਹੈ, ਸਾਰਾ ਹੀ ਦੂਜਾ ਕਰਦਾ। ਠੀਕ ਹੈ ਜੀ। ਨਿਆਣੇ ਮੇਲਾ ਮੂਲਾ ਖੇ ਝੂਟੇ ਝਾਟੇ ਮੇਲੇ 'ਤੇ ਲੈ ਰਹੇ ਆ। ਆਹ ਹੁਣ ਵਿੱਕੀ ਮੋਹ ਸੀ ਦੁਬਾਰਾ ਲੱਗਣ ਲੱਗਾ, ਪਹਿਲਾਂ ਇਹਨੇ ਹਵਾ ਕੱਢ ਦਿੱਤੀ ਸੀ ਇਹਦੀ। ਠੀਕ ਹੈ ਜੀ। ਉੱਧਰ ਵੀ ਤਿਆਰੀ ਚੱਲਦੀ ਆ ਸਾਰੀ, ਸਾਰੀ ਚੱਲ ਰਹੀ ਆ ਤਿਆਰੀ। ਮੈਂ ਤਾਂ ਰੋਕ ਕੇ ਕਰਦਾ, ਸਾਰੀ ਤਿਆਰੀ ਚੱਲ ਰਹੀ ਹੈ। ਠੀਕ ਹੈ ਜੀ। ਉੱਧਰ ਵੀ ਨਿਆਣੇ ਸਕੂਲੋਂ ਆ ਕੇ ਝੂਟੇ ਲੈਣ ਲੱਗ ਪਏ। ਠੀਕ ਹੈ ਜੀ। ਹਾਂ, ਝੂਟੇ ਲੈ ਰਹੇ ਆ। ਠੀਕ ਹੈ ਜੀ। ਸਾਰੇ ਸਾਰੇ ਝੂਟੇ ਲੈ ਰਹੇ ਆ। ਇਹ ਬਾਬਿਆਂ ਦਾ ਕੱਲ੍ਹ ਤੋਂ ਮੇਲਾ ਸ਼ੁਰੂ, ਅੱਜ ਤੋਂ ਹੀ ਹੋ ਗਿਆ ਅੱਬਲ ਦਾ। ਉੱਧਰ ਵੀ ਸੇਵਾ ਸੂਵਾ ਕਰ ਰਹੇ ਆ ਸਾਰੇ। ਠੀਕ ਹੈ ਜੀ। ਦੇਖੋ, ਆਹ ਵਿੱਕੀ ਬੋਸ ਜਿਹਾ ਲੱਗ ਰਿਹਾ ਸਾਰੇ। ਇੱਧਰ ਵੀ ਸਾਨੂੰ ਧਾੜਦੇ ਆ, ਹਲਵਾਈ ਹਲਵੂਈ ਲੱਗੇ ਬਾਬਿਆਂ ਦਾ। ਉੱਨੀ ਤਰੀਕ ਨੂੰ ਮੇਲਾ ਸ਼ੁਰੂ, ਕੱਲ੍ਹ ਉੱਨੀ ਤਰੀਕ ਹੈ ਜੀ। ਠੀਕ ਹੈ ਜੀ। ਤਿਆਰੀਆਂ ਚੱਲ ਪਈਆਂ, ਹਲਵਾਈ ਵਗੈਰਾ ਲੱਗੇ ਹੋਆ ਸਾਰੇ। ਠੀਕ ਹੈ ਜੀ। ਆਹ ਦੇਖੋ ਪਤੀਲੇ ਪਤੂਲੇ ਬਾਬਿਆਂ ਦੇ ਹੁਣ ਸੇਵਾ ਲੋਕ ਕਰਦੇ ਆ। ਠੀਕ ਹੈ ਜੀ। ਹਲਵਾਈ ਲੱਗ ਗਏ ਬਾਬਿਆਂ ਦੇ ਸਾਰੇ। ਆਹ ਦੇਖੋ, ਠੀਕ ਹੈ ਜੀ। ਬਾਬਾ ਬਸਾਉਣ ਦੀ ਤਿਆਰੀ ਚੱਲ ਰਹੀ ਆ। ਠੀਕ ਹੈ ਜੀ। ਪਕੌੜੇ ਪਕੌੜੇ ਨਿਕਲ ਰਹੇ ਆ, ਪਕੌੜੇ ਪਕੌੜੇ ਨਿਕਲ ਰਹੇ ਆ ਸਾਰੇ। ਠੀਕ ਹੈ ਜੀ। ਕੱਲ੍ਹ ਨੂੰ ਮੇਲਾ ਸਟਾਰਟ ਆ, ਚੌਵੀ ਤਰੀਕ ਨੂੰ ਬਾਬਾ ਗੁਲਾਬ ਜੀ ਨੇ ਆਉਣਾ। ਠੀਕ ਹੈ ਜੀ। ਜੀ ਚੌਵੀ ਚੌਵੀ ਤਰੀਕ ਨੂੰ ਬਾਬਾ ਗੁਲਾਬ ਜੀ ਨੇ ਆਉਣਾ ਆ। ਠੀਕ ਹੈ ਜੀ। ਇੱਧਰ ਵੀ ਲਾਈਟਾਂ ਲੂਟਾਂ ਜਿਹੀਆਂ ਉੱਦਾਂ ਸੈੱਟ ਬੈੱਟ ਕਰ ਰਹੇ ਆ ਲੋਕ। ਠੀਕ ਹੈ ਜੀ। ਸੇਵਾ ਸੂਵਾ ਦਾ ਹੋਣ ਲੱਗ ਪਈ ਐਨ। ਇੱਧਰ ਵੀ ਬਾਬਾ ਜੀ ਦਾ ਹਾਲ, ਉੱਧਰ ਰੋਟੀ ਵਗੈਰਾ ਲੰਗਰ ਵਗੈਰਾ ਬਣਨਾ। ਠੀਕ ਹੈ ਜੀ। ਆਹ ਦੇਖੋ, ਇਹ ਚੌਵੀ ਤਰੀਕ ਨੂੰ ਆਉਣਾ ਬਾਬਾ ਗੁਲਾਬ ਜੀ ਨੇ। ਉੱਨੀ ਤਰੀਕ ਤੋਂ ਕੱਲ੍ਹ ਤੋਂ ਮੇਲਾ ਸਟਾਰਟਿੰਗ, ਕੱਲ੍ਹ ਤੋਂ ਲੰਗਰ ਸਟਾਰਟਿੰਗ ਆ ਪਿੰਡ ਰੁੜਕੇ 'ਚ। ਠੀਕ ਹੈ ਜੀ। ਇਹ ਆ ਬਾਬਾ ਬਸਾਉਣ ਜੀ ਦੀ ਜਗ੍ਹਾ।
ਠੀਕ ਹੈ ਜੀ, ਫੁੱਲ ਬਣਿਆ ਸਾਰਾ ਹੀ ਬਣਾਇਆ ਕੱਲ੍ਹ ਮੁੰਡਿਆਂ ਨੇ, ਇੱਧਰੋਂ ਦਿਖਾਤਾ ਦੇਖੋ। ਠੀਕ ਹੈ ਜੀ, ਇੱਧਰ ਤਾਂ ਹਾਲੇ ਕੁਛ ਹੈ ਨਹੀਂ, ਤੁਹਾਨੂੰ ਬੋਰਡ ਦਿਖਾ ਦਿੰਦਾ। ਠੀਕ ਹੈ ਜੀ, ਮੇਲਾ ਦੇਖ ਲਿਓ ਖੁਦ ਤਿਆਰ ਆ। ਠੀਕ ਹੈ ਜੀ, ਬੋਰਡ 'ਤੇ ਹਾਂ ਜੀ ਕਬੱਡੀਆਂ ਵੀ ਆ, ਬੋਰਡ ਸਾਰਾ। ਠੀਕ ਹੈ ਜੀ, ਚੌਵੀ ਤਰੀਕ ਨੂੰ ਆਉਣਾ ਬਾਬਾ ਗੁਲਾਬ ਜੀ ਨੇ। ਠੀਕ ਹੈ ਜੀ, ਆਹ ਬਾਬਾ ਜੀ ਨੇ ਆਉਣਾ। ਠੀਕ ਹੈ ਜੀ, ਇੱਕ ਉਹ ਬਾਬਾ ਜੀ। ਹੁਣ ਅਸੀਂ ਇੱਕ ਬਣਾਉਣ ਚੱਲੇ ਵੀਡੀਓ ਵੀਰੋ, ਤੁਹਾਨੂੰ ਬਲੌਗ ਸੈਂਡ ਕਰਾਂਗੇ, ਉਹ ਲਾਈਵ ਨਹੀਂ, ਬਲੌਗ ਸੈਂਡ ਕਰਾਂਗੇ। ਠੀਕ ਆ, ਆਪਣੇ ਭਰਾ ਇੱਕ ਹੋਰ ਨਾਲ ਹੋਣਾ। ਠੀਕ ਹੈ ਜੀ, ਉਹਦਾ ਵੀ YouTube ਦਾ ਚੈਨਲ ਆ। ਠੀਕ ਹੈ ਜੀ, ਉਹ ਵੀ ਸ਼ੇਅਰ ਕਰਿਓ, ਤੁਹਾਨੂੰ ਉਹਦੇ ਚੈਨਲ 'ਤੇ ਵੀ ਜਿੱਦਾਂ ਉਹ ਬਲੌਗ ਹੋਊਗਾ ਹੈ ਨਾ। ਲਾਈਵ ਵੀ ਹੁਣ ਆਪਾਂ ਜ਼ਿਆਦਾ ਕਰ ਹੁਣ ਆਪਾਂ ਲਾਈਵ ਚਲਾਇਆ ਕਰਨਾ। ਠੀਕ ਹੈ ਜੀ, ਅਤੇ ਤੁਹਾਨੂੰ ਵੀਡੀਓ ਬਲੌਗ ਸੱਟ ਦੇਣਾ ਆਪਾਂ, ਉਹ ਚੈੱਕ ਕਰਿਓ। ਮੇਰਾ ਵੀਰ ਬਲੌਗ ਵੀ ਦੇਖਿਆ ਕਰੋ ਹੈ ਨਾ। ਬਲੌਗ ਇੱਦਾਂ ਆ, ਉਹ 'ਤੇ ਬਲੌਗ 'ਤੇ ਜ਼ਿਆਦਾ ਮਿਹਨਤ, ਲਾਈਵ 'ਤੇ ਇੱਦਾਂ ਮਾੜੀ ਇੱਦਾਂ ਲਾਈਵ ਹੋ ਜਾਣਾ, ਥੋੜ੍ਹਾ ਮਿਹਨਤ ਆਉਂਦੀ ਆ। ਇਹ 'ਤੇ ਬਲੌਗ 'ਤੇ ਆਉਂਦੀ ਆ ਜ਼ਿਆਦਾ, ਕਿਉਂਕਿ ਉਹਨੂੰ ਐਡਿਟ ਕਰਨਾ ਪੈਂਦਾ ਹੈ ਨਾ, ਸਾਰਾ ਹੀ ਸਾਰਾ ਹੀ ਦੂਜਾ ਕਰਨਾ ਪੈਂਦਾ। ਠੀਕ ਹੈ ਜੀ, ਆਹ ਅਤੇ ਸਾਰਾ ਹੀ ਲਾਈਵ ਕਰਨਾ ਪੈਂਦਾ। ਠੀਕ ਹੈ ਜੀ, ਬਲੌਗ 'ਤੇ ਆਉਂਦੀ ਘੱਟ ਆ ਹੈ ਨਾ। ਬਾਬਾ ਚੈਨਲ ਲਈ ਆਪਣਾ। ਠੀਕ ਹੈ, ਹੁਣ ਅਸੀਂ ਆਪਣੇ ਸ਼ੂਟ ਕਰਾਂਗੇ ਚੈਨਲ ਲਈ ਅਤੇ ਸ਼ੂਟ ਕਰਾਂਗੇ। ਠੀਕ ਹੈ ਜੀ, ਸਾਡੀ ਵੀਡੀਓ ਇੱਕ ਦੂਜੇ ਦੇ ਚੈਨਲ 'ਤੇ ਬਲੌਗ ਪੈਂਦੇ ਰਹਿਣਗੇ। ਠੀਕ ਹੈ ਜੀ, ਤੁਹਾਨੂੰ ਬਲੌਗ ਬਹੁਤ ਹੀ ਵਧੀਆ ਅੱਜ ਰਾਤ ਨੂੰ ਮਿਲੂਗਾ। ਠੀਕ ਹੈ ਜੀ,
ਨਾ।
ਠੀਕ ਹੈ ਜੀ, ਆਹ ਦੇਖੋ ਵੀਰ ਦਾ ਚੈਨਲ ਆ। ਠੀਕ ਹੈ ਜੀ,
ਵੱਡਾ ਕਰਦੇ ਆ।
ਆਹ ਦੇਖੋ, ਇਹਨੂੰ ਮੇਰਾ ਭਰਾ ਫੋਲੋ ਕਰਿਓ। ਠੀਕ ਹੈ ਜੀ, ਚਲੋ ਠੀਕ ਹੈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਟੱਕਰਦੇ ਹਾਂ ਅਗਲੇ ਬਲੌਗ ਦੇ ਵਿੱਚ, ਜਿਹੜਾ ਸਾਡੇ ਦੋਨਾਂ ਭਰਾਵਾਂ ਦਾ ਆਊਗਾ। ਠੀਕ ਹੈ, ਅਤੇ ਬਲੌਗ ਵੀ ਜਾ ਕੇ ਜ਼ਰੂਰ ਦੇਖਿਓ, ਇਹਨੂੰ ਸ਼ੇਅਰ ਕਰ ਦਿਓ ਮੇਰਾ ਭਰਾ।